ਲਓ ਜੀ, ਅੱਜ ਆਪਾਂ ਆਏ ਸੀਗੇ ਆਪਣੀ ਰਿਸ਼ਤੇਦਾਰੀ ਦੇ ਵਿੱਚ, ਭੈਣ ਹੁਣਾਂ ਦੇ ਕੋਲ, ਮਾਮੇ ਦੀ ਕੁੜੀ ਇੱਥੇ ਆਪਣੀ। ਹੁਣ ਆਪਾਂ ਚੱਲੇ ਆਂ ਬਾਜ਼ਾਰ, ਬਾਜ਼ਾਰ ਦੇ ਵਿੱਚੋਂ ਕੋਈ ਸਮਾਨ ਸਮੂਨ ਲੈ ਕੇ ਆਉਂਦੇ ਆ, ਸਬਜ਼ੀ ਸੁਬਜ਼ੀ ਬਣਾਉਂਦੇ ਕੋਈ। ਸ਼ਹਿਰ ਜਲੰਧਰ ਆਪਾਂ ਪਹੁੰਚ ਚੁੱਕੇ ਆਂ ਤੇ ਅੱਜ ਕੋਈ Blackout ਬਲੂਕ ਆਊਟ ਦਾ ਵੀ ਰੌਲਾ ਵਾ ਵੀ ਗੌਰਮੈਂਟ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਵਾ ਵੀ ਅੱਜ ਸ਼ਹਿਰ ਬੰਦ ਰਹਿਣਗੇ, ਲਾਈਟ ਖਰੇ ਨਹੀਂ ਆਉਣੀ, ਹਨੇਰਾ ਕੀਤਾ ਜਾਊਗਾ ਸਾਰੇ ਬੰਨੇ। ਲਓ ਜੀ, ਜੇਬੀ ਚੋਂ ਨਿਕਲ ਗਈਆਂ ਟੌਫੀਆਂ ਤੇ ਇਹ ਹੁਣ ਆਹ ਕੂਲ ਲੈ। ਠੀਕ ਹੈ ਜੀ, ਹੁਣ ਟੌਫੀਆਂ ਖਾਂਦੇ ਆ ਆਪਾਂ, ਦੋ ਦੋ ਚਾਰ ਚਾਰ ਵੰਡਵੀਆਂ ਤੇ ਪਾਈਏ ਚਾਲੇ ਘਰ ਨੂੰ। ਲਓ ਜੀ, ਹਨੇਰਾ ਹੋਣ ਲੱਗ ਗਿਆ ਤੇ ਚੰਗਾ ਰਸ਼ ਆ chicken ਦੀ ਦੁਕਾਨ ਤੇ। ਤੇ ਦੇਖੋ ਹੁਣ ਜਾਂਦੇ ਆ ਕਿੱਦਾਂ ਵਾ, ਰੋਕਦੇ ਰੱਖਦੇ ਆ ਵੀ ਕਿੱਦਾਂ। ਸੁਣਨ ਚ ਆ ਰਿਹਾ ਵਾ ਵੀ ਆਵਾਜਾਈ ਬੰਦ ਹੋਣ ਲੱਗੀ ਆ ਤੇ ਲਾਈਟ ਬੰਦ ਹੋ ਜਾਣੀ ਆ। ਤੇ ਦੇਖੋ ਕਿੱਦਾਂ ਹੁੰਦੀ ਆ, ਪਹਿਲੀ ਵਾਰੀ ਇਦਾਂ ਦਾ ਹੋਣ ਲੱਗਾ। ਭਾਈ, ਤੁਹਾਡੀ ਸੁਰਤ 'ਚ ਵੀ ਉਦਾਂ ਇਦਾਂ ਹੀ ਪਹਿਲੀ ਵਾਰੀ ਹੋਣ ਲੱਗਾ ਕਿ?
ਪਹਿਲੀ ਵਾਰੀ।
ਹਨਾ, ਪਹਿਲਾਂ ਤਾਂ ਨਹੀਂ ਆਪਾਂ ਦੇਖਿਆ ਇਦਾਂ ਦਾ ਨਾ ਪੰਗਾ ਜਿਹਾ ਐਵੇਂ।
ਨਹੀਂ ਨਹੀਂ।
ਹੈਗਾ ਤਾਂ ਐਵੇਂ ਜਾਂ ਆਮ ਜਨਤਾ ਨੂੰ ਫੁੱਦੂ ਬਣਾਉਣੇ ਆ ਕਿ ਨਹੀਂ? ਕੋਈ ਮਤਲਬ ਤਾਂ ਬਣਦਾ ਨਹੀਂ ਇਹ ਚੀਜ਼ ਦੀ, ਸੈਂਸ ਤਾਂ ਕੋਈ ਬਣਦੀ ਨਹੀਂ। ਬਾਕੀ ਚਲੋ ਦੇਖੋ ਕੀ ਹੁੰਦਾ, ਆਪਾਂ ਚੱਲਦੇ ਆਂ ਘਰੇ ਸਮਾਨ ਲੈ ਕੇ ਤੇ ਦੇਖਦੇ ਆਂ ਕਿੱਦਾਂ ਹੁੰਦੀ ਕੀ ਨਹੀਂ। ਆਵਾਜਾਈ ਤਾਂ ਹੱਲੇ ਉਦਾਂ ਹੀ ਬਰਕਰਾਰ ਆ ਪੂਰੀ, ਸੜਕਾਂ ਤੇ ਤੁਰੀ ਫਿਰਦੀ ਆ। ਤੇ ਦੇਖਦੇ ਆਂ ਬਈ ਕਹਿੰਦੇ ਆ ਵੀ 8, 8:30 ਤੋਂ ਲੈ ਕੇ, 8 ਤੋਂ 9 ਖਰੇ, 9 ਤੋਂ 10 ਖਰੇ, ਇਦਾਂ ਆ ਨਾ ਆਪਣੀ ਜਾਣੀ ਲਾਈਟ, ਪਤਾ ਤੁਹਾਨੂੰ ਕੋ?
ਲਾਈਟ ਰਾਤ ਨੂੰ ਕੱਟੂਗੇ।
ਕਹਿੰਦੇ ਆ ਵੀ 1 ਘੰਟਾ ਜਾਊਗੀ ਲਾਈਟ। ਬਾਕੀ ਉੱਦਾਂ ਸਾਰੇ ਸ਼ਹਿਰਾਂ 'ਚ ਕਿਸੇ ਤੇ 10 ਮਿੰਟ, ਕਿਤੇ ਅੱਧਾ ਘੰਟਾ ਇਦਾਂ ਵਾ, ਪਰ ਜਲੰਧਰ ਦੇ ਵਿੱਚ ਕਹਿੰਦੇ ਵੀ 1 ਘੰਟਾ ਲਾਈਟ ਕੱਟੀ ਜਾਊਗੀ। ਹੁਣ ਦੇਖਦੇ ਆ ਵੀ ਕਿੱਦਾਂ ਵਾ, ਕਿੰਨਾ ਟਾਈਮ ਕੱਟਦੇ ਆ। ਨਿਆਣਿਆਂ ਵਾਲਾ, ਨਿੱਕੇ ਨਿਆਣਿਆਂ ਨਾਲ ਬਹੁਤ ਔਖਾ ਹੋ ਜਾਂਦਾ। ਬਾਕੀ ਦੇਖੋ ਕਿੱਦਾਂ ਵਾ। ਇਨਵਰਟਰ ਵੀ ਨਹੀਂ ਚਲਾਉਣਾ ਤੇ ਫੋਨ ਦੀ ਲਾਈਟ ਵੀ ਨਹੀਂ ਕਹਿੰਦੇ ਜਗਾਉਣੀ ਹੈਗੀ, ਇਹ ਵੀ ਆ ਆਦੇਸ਼ ਉਹਨਾਂ ਨੇ ਜਾਰੀ ਕੀਤੇ ਹੋਏ। ਚਲੋ ਬਾਕੀ ਦੇਖਦੇ ਆ, ਸਾਰੀਆਂ ਤਾਂ ਆਪਾਂ ਮੰਨਣ ਨਹੀਂ ਲੱਗੇ ਤੇ ਫੋਨ ਫਾਨ ਦੀ ਲਾਈਟ ਤਾਂ ਬੰਦਾ ਜਗਾ ਹੀ ਲੈਂਦਾ, ਐਡੀ ਵੀ ਨਹੀਂ ਕੋਈ ਗੱਲ ਕਿ ਨਹੀਂ ਭਾਜੀ? ਉਹ ਜੀ, ਸਮਾਨ ਆਪਾਂ ਲੈ ਲਿਆ ਤੇ ਵਾਪਸ ਆਪਾਂ ਘਰ ਨੂੰ ਗੱਡੀ ਖਿੱਚਤੀ ਆ ਤੇ ਹੁਣ ਆਪਾਂ ਘਰ ਨੂੰ ਜਾਣ ਡਏ ਵਾਪਸ ਸਮਾਨ ਲੈ ਕੇ। ਤੇ ਅਗਲੇ ਪਿੰਡ ਮੁਲਾਜ਼ਮ ਖੜੇ ਸੀਗੇ, ਦੇਖੋ ਹੁਣ ਆਪਾਂ ਨੂੰ ਰੋਕਦੇ ਆ ਜਾਂ ਕਿੱਦਾਂ। ਉੱਦਾਂ ਤਾਂ ਆਵਾਜਾਈ ਚੱਲਦੀ ਆ ਸਾਰੀ, ਇੱਕ ਵਾਰੀ ਦੇਖਦੇ ਆ ਕੀ ਸਿਸਟਮ ਆ ਕੀ ਨਹੀਂ। ਤੇ ਬਾਕੀ ਅੱਜ ਦੇਖਦੇ ਆ, ਵੱਖਰਾ ਜਿਹਾ ਹੀ ਹੋਊਗਾ ਤਜਰਬਾ ਇਹ ਵੀ, ਵੀ ਕੀ ਆ mock drill, ਪਤਾ ਨਹੀਂ ਕੀ ਆ, ਇਹ ਚੱਲਣਾ ਵਾ। ਠੀਕ ਆ, ਅੱਜ ਤੇ ਹਨੇਰਾ ਕਰਨਾ ਅੱਜ ਪੂਰਾ, ਨਾ ਕੋਈ ਮੋਮਬੱਤੀ, ਨਾ ਕੋਈ ਫੋਨ ਦੀ ਟਾਰਚ, ਨਾ ਕੋਈ ਇਨਵਰਟਰ, ਸਾਰਾ ਕੁਝ ਬੰਦ ਕਰਨਾ ਉਹਨਾਂ ਨੇ ਕਿਹਾ। ਤੇ ਬਾਕੀ ਇਦਾਂ ਵਾ ਵੀ ਥੋੜ੍ਹੀਆਂ ਮੋਟੀਆਂ ਹਦਾਇਤਾਂ ਮੰਨ ਕੇ ਦੇਖਾਂਗੇ ਵੀ ਕਿੱਦਾਂ ਦਾ ਫੀਲ ਹੁੰਦਾ ਵਾ। ਸਾਰੇ ਬੰਨੇ ਹਨੇਰਾ ਹੀ ਹਨੇਰਾ ਹੋ ਜਾਣਾ।
ਠੀਕ ਹੈ ਜੀ। ਬਾਕੀ ਉੱਦਾਂ ਅਰਦਾਸ ਕਰੋ ਵੀ ਜੰਗ ਗਾਂਹ ਨਾ ਬਾਹਲੀ ਵਧੇ, ਕਿਉਂਕਿ ਨੁਕਸਾਨ ਬੇਕਸੂਰ ਲੋਕਾਂ ਦਾ ਹੀ ਹੋਣ ਡਿਆ ਜੀ। ਬੱਤੀ ਕੱਟ ਦਿੱਤੀ ਆ ਸਾਡੇ ਖਿਆਲ ਨਾਲ, ਤੇ ਲਾਗੇ ਬੰਨੇ ਪਿੰਡਾਂ ਦੇ ਵਿੱਚ ਹਨੇਰਾ ਹੋ ਗਿਆ ਵਾ। ਕੋਈ ਟਾਵੀਂ ਟਾਵੀਂ ਵਿਰਲੀ ਵਾਂਝੀ ਕੋਈ ਬੱਤੀ ਜਗਦੀ ਕਿਸੇ ਦੇ, ਤੇ ਤਕਰੀਬਨ ਤਕਰੀਬਨ ਸਭ ਹਨੇਰਾ ਹੋ ਗਿਆ। ਮੁਲਾਜ਼ਮ ਖੜ ਗਏ ਆ ਪਿੰਡਾਂ ਦੇ ਮੋੜਾਂ ਤੇ ਆ ਕੇ। ਬਾਕੀ ਪਤਾ ਨਹੀਂ ਹੋਰਾਂ ਪਿੰਡਾਂ 'ਚ ਵੀ ਖੜੇ ਆ ਕਿ ਨਹੀਂ ਖੜੇ। ਇੱਥੇ ਖੜੇ ਆ ਜੀ ਮੰਡੀ ਦੇ ਕੋਲ। ਤੇ ਬਾਕੀ ਦੱਸਦੇ ਆ ਤੁਹਾਨੂੰ, ਨਵੀਂ ਅਪਡੇਟ ਨਾਲ ਦੀ ਨਾਲ ਦਿੰਨੇ ਆ। ਤੇ ਹਨੇਰਾ ਬਹੁਤ ਹੋ ਚੁੱਕਾ ਕਾਫੀ, ਆਲੇ ਦੁਆਲੇ ਕਿਤੇ ਵੀ। ਆਹ ਤਾਂ ਚਲੋ ਖੱਤੇ ਆ, ਇਹ ਤਾਂ ਕੀ ਦਿਖਣੀ ਲਾਈਟ। ਪਿੰਡਾਂ ਪੁੰਡਾਂ ਵਿੱਚ ਸਭ ਬੱਤੀ ਕੱਟ ਦਿੱਤੀ ਗਈ ਮੇਰੇ ਖਿਆਲ ਦੇ ਨਾਲ। ਪਰ ਟਾਈਮ ਤਾਂ ਸੀਗਾ 8 ਤੋਂ 9 ਦਾ ਸ਼ਾਇਦ, ਤੇ ਪਰ ਹੱਲੇ 7:45 ਹੋਏ ਆ। ਤੇ ਬਾਕੀ ਚਲੋ ਦੇਖਦੇ ਆ ਕਿੱਦਾਂ ਵਾ। ਜੇ ਤਾਂ ਹੁਣ ਉੱਦਾਂ ਤਾਂ ਜਗਦੀਆਂ ਵੀ ਆ ਜਿੱਥੇ ਜਿੱਥੇ ਜਗਦੀਆਂ ਬੱਤੀਆਂ, ਪਰ ਘੱਟ ਆ ਜੀ ਬਹੁਤ, ਹਨਾ ਭਾਜੀ?
ਹੂੰ।
ਤੇ ਲਾਈਟਾਂ ਲੂਟਾਂ ਮੇਰੇ ਖਿਆਲ ਦੇ ਨਾਲ ਬੰਦ ਹੋ ਗਈਆਂ ਵਾ ਕਹਿੰਦੇ ਸੀਗੇ। ਬਾਕੀ ਦੇਖੋ ਪੂਰੀ ਤਰੀਕੇ ਨਾਲ ਕਦੋਂ ਹੁੰਦੀਆਂ ਬੰਦ ਜਾਂ ਕਿੱਦਾਂ ਵਾ, ਹੁੰਦੀਆਂ ਵੀ ਆ ਕਿ ਨਹੀਂ ਹੁੰਦੀਆਂ, ਦੇਖਦੇ ਆ। ਬਾਕੀ ਘਰੇ ਜਾ ਕੇ ਦੇਖਦੇ ਆ ਜੀ, ਜੇ ਉੱਥੇ ਵੀ ਲਾਈਟ ਗਈ ਹੋਈ ਹੋਈ ਆਪਾਂ ਨੂੰ ਪਤਾ ਲੱਗ ਜਾਣਾ ਵੀ ਕੰਮ ਬਣ ਗਿਆ ਵਾ, ਨਹੀਂ ਤਾਂ ਫਿਰ ਸਾਡਾ ਭੁਲੇਖਾ ਹੋ ਸਕਦਾ ਵਾ। ਘਰ ਆ ਗਿਆ ਵਾ ਜੀ, ਤੇ ਘਰੇ ਤਾਂ ਆਪਣੀਆਂ ਬੱਤੀਆਂ ਦੋ ਚਾਰ ਜਗਣ ਡੀਆਂ ਵਾ। ਇਹ ਕਾਤੇ ਇਨਵਰਟਰ ਤੇ ਤਾਂ ਨਹੀਂ ਗਈਆਂ ਭਾਜੀ?
ਹਾਂ, ਇੱਕ ਤਾਂ ਇਨਵਰਟਰ ਤੇ।
ਹਨਾ, ਤੇ
ਗਈ ਆ ਲਾਈਟ ਭੈਣ ਚੋ।
ਗਈ ਹੋਈ ਆ ਜੀ ਲਾਈਟ ਤੇ
ਛੱਡਣ ਜਾਂ ਬੰਦ ਘੰਟੇ ਕੁ ਤੱਕ ਆਈ ਜਾਣੀ ਨਾ ਉਦਾਂ।
ਦੇਖੋ ਆਹੋ ਘੰਟੇ ਤੱਕ ਤਾਂ ਛੱਡ ਦੇਣਗੇ, ਏਡੀ ਵੀ ਨਹੀਂ ਗੱਲ। ਪਰ ਜਾਨੂੰ ਆਪਾਂ ਚਲੋ ਜਾਨੂੰ ਆਪਾਂ ਪ੍ਰੀਪਰੇਸ਼ਨ ਕਰਦੇ ਆਂ। ਆਲੂ ਪਿਆਜ਼ ਗੰਢੇ ਜੋ ਵੀ ਆਪਾਂ ਕੱਟ ਕੇ ਇਹਦੇ ਵਿੱਚ ਪਾਉਣਾ ਵਾ, ਉਹ ਆਪਾਂ ਕੱਟ ਕੁੱਟ ਲਈਏ, ਤੜਕਾ ਤੁੜਕਾ, ਤੇ ਆਪਾਂ ਜਾਨੂੰ ਆਪਣਾ ਮਾਹੌਲ ਬਣਾਈਏ।
ਵੇਖੀ ਦੱਸਾਂ ਚਾਹ।
ਆ ਪਹੁੰਚ ਗਏ ਆ ਜੀ ਆਪਾਂ ਘਰੇ।
ਕਰ ਦਈਏ ਗੱਡੀ ਅੱਗੇ ਨੂੰ ਬਾੜੀ ਦੀ।
ਪਹੁੰਚ ਗਏ ਆ ਆਪਾਂ, ਠੀਕ ਹੈ ਜੀ। ਤੇ ਗੱਡੀ ਲਈ ਥਾਂ ਬਣਾਉਂਦੇ ਆ। ਆਹ ਗੱਡੀ ਅੱਗੇ ਕਰਕੇ ਤੇ ਆਪਣੇ ਵਾਲੀ ਆਹ ਗੱਡੀ ਵੀ ਅੰਦਰ ਕੀਤੀ ਜਾਊਗੀ। ਠੀਕ ਹੈ ਜੀ। ਲਓ ਜੀ, ਹਨੇਰਾ ਹੋ ਗਿਆ ਸਾਰੇ ਬੰਨੇ, ਬੱਤੀਆਂ ਲਾਈਟਾਂ ਸਭ ਬੰਦ ਕਰਤੀਆਂ। ਪਸ਼ੂ ਡੰਗਰ ਵਾਲਾ ਬੰਨੇ ਇੱਕ ਲਾਈਟ ਜਗਦੀ ਹੈ ਵੀ ਆਪਾਂ ਕਰ ਦੇਣੀ ਬੰਦ ਹੁਣ, ਠੀਕ ਹੈ ਜੀ। ਤੇ ਘਰੇ ਵੀ ਕਿਉਂਕਿ ਰੋਟੀ ਲੱਥ ਰਹੀ ਸੀਗੀ ਘਰ ਦੇ ਬਾਹਰ ਵਾਲੇ ਚੁੱਲ੍ਹੇ ਤੇ, ਤੇ ਉਹ ਵਾਲੀ ਲਾਈਟ ਸਿਰਫ ਜਗਦੀ ਆ। ਬਾਕੀ ਸਾਰੀਆਂ ਆਲੇ ਦੁਆਲੇ ਤੁਸੀਂ ਦੇਖੋ ਇੱਕ ਅੱਧੀ ਕੋਈ ਬਿਰਲੀ ਵਾਂਝੀ ਲਾਈਟ ਆ। ਆਹ ਸੜਕ ਆ ਜੀ ਸਾਹਮਣੇ, ਇੱਥੋਂ ਰੋਡ ਤੋਂ ਲੋਕੀ ਲੰਘ ਰਹੇ, ਉਹੀ ਲਾਈਟਾਂ ਜਗਦੀਆਂ। ਤੇ ਠੀਕ ਹੈ ਜੀ, ਬਾਕੀ ਆਪਾਂ ਲਾਈਟਾਂ ਆਪਾਂ ਵੀ ਕਰ ਦਿੱਤੀਆਂ ਬੰਦ ਸਾਰੀਆਂ। ਭੇਡ ਚਾਲ ਦਾ ਹਿੱਸਾ ਬਣ ਗਏ ਆਪਾਂ ਵੀ। ਜਿੱਦਾਂ ਇੱਕ ਵਾਰੀ ਮੋਦੀ ਨੇ ਕਿਹਾ ਸੀਗਾ ਥਾਲੀਆਂ ਵਜਾਓ ਬਾਹਰ ਆ ਕੇ, ਉਹ ਤਾਂ ਆਪਾਂ ਨਹੀਂ ਵਜਾਈਆਂ, ਪਰ ਲਾਈਟਾਂ ਆਪਾਂ ਬੰਦ ਕਰ ਦਿੱਤੀਆਂ। ਤੇ ਜਿਹੜੀ ਇੱਕ ਅੱਧੀ ਹੋਰ ਵੀ ਹੋਈ ਉਹ ਵੀ ਬੰਦ ਕਰ ਦਿਆਂਗੇ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਕੀ ਹੈ ਇਹ ਡਰਾਮਾ।
ਲਓ ਜੀ, ਆਪਣੇ ਘਰੇ ਸਾਰੀਆਂ ਲਾਈਟਾਂ ਹੋ ਚੁੱਕੀਆਂ ਬੰਦ। ਇੱਕੋ ਹੀ ਲਾਈਟ ਜਗਦੀ ਆ ਬਾਹਰ ਵਾਲੇ ਚੁੱਲ੍ਹੇ ਦੀ, ਕਿਉਂਕਿ ਉੱਥੇ ਆਪਣੀ ਰੋਟੀ ਬਣਦੀ ਆ ਤੇ ਰੋਟੀ ਬਣਾਉਣ ਤੋਂ ਬਾਅਦ ਆਪਾਂ ਉਹ ਵੀ ਲਾਈਟ ਬੰਦ ਕਰ ਦੇਣੀ ਆ। ਆਹ ਹੁਣ ਆਪਾਂ ਆ ਗਏ ਡੰਗਰਾਂ ਵਾਲੇ ਵਾੜੇ 'ਚ, ਜਿੱਧਰ ਆਪਣਾ ਪਸ਼ੂ ਡੰਗਰ ਆ, ਇੱਧਰ ਆ ਗਏ ਆ। ਤੇ ਇਹ ਵੀ ਲਾਈਟ ਇੱਧਰ ਵਾਲੀ ਵੀ ਬੰਦ ਆ, ਪਸ਼ੂਆਂ ਵਾਲੀ ਵੀ, ਠੀਕ ਹੈ ਜੀ। ਤੇ ਹੁਣ ਸਿਰਫ ਇੱਕ ਲਾਈਟ ਹੋਰ ਆਪਣੀ ਜਗਦੀ ਆ, ਉਹ ਹੈਗੀ ਆ ਕਬੂਤਰਾਂ ਵਾਲੇ ਕਮਰੇ ਦੀ। ਉੱਥੇ ਕਬੂਤਰਾਂ ਨੂੰ ਦਾਣਾ ਪਾਉਣ ਦਾ ਸਮਾਂ ਹੋ ਗਿਆ। ਕਬੂਤਰਾਂ ਨੂੰ ਦਾਣਾ ਪਾ ਕੇ ਇਹ ਵੀ ਆਪਾਂ ਲਾਈਟ ਬੁਝਾ ਦੇਣੀ ਆ, ਠੀਕ ਹੈ ਜੀ। ਇਹ ਹੈਗਾ ਆਪਣਾ ਕਬੂਤਰਾਂ ਦਾ ਕਮਰਾ।
ਚੱਲ ਠੀਕ ਆ।
ਚਲ ਉਤਰ ਏ।
ਚਲਾ ਰਹੀ ਆ।
ਮੋਟੇ, ਉਤਰ।
ਨਹੀਂ ਨਾ।
ਇੱਕ ਮਿੰਟ, ਉਤਰ ਉਤਰ, ਫੜਾ ਜਾ, ਭੱਜ ਇੱਥੋਂ।
ਫੜੋ, ਤੁਹਾਨੂੰ ਪਤਾ ਮਾਮੀ ਨੇ ਚਲਾਈ ਸੀ। ਉਹਨੂੰ ਕਹਿੰਦਾ ਪਿੱਛੇ ਬਿਠਾ ਲਾ।
ਨਹੀਂ ਨਹੀਂ, ਇੰਨਾ ਨਹੀਂ ਜ਼ੋਰ ਹੈਗਾ ਲੱਤਾਂ ਮੇਰੀਆਂ 'ਚ। ਨਹੀਂ ਨਹੀਂ, ਕੁਛ ਨਹੀਂ ਹੁੰਦਾ ਪੁੱਤ। ਲਓ ਜੀ, ਆਪਾਂ ਗੇੜਾ ਕੱਢ ਕੇ ਆਈਏ ਵੀ ਕੀ ਮਾਹੌਲ ਚਾਲ ਆ, ਦੇਖ ਕੇ ਆਈਏ। ਲਓ ਜੀ, 9 ਵੱਜ ਗਏ ਆ, ਆਪਾਂ ਲਾਈਟਾਂ ਜਗਾਤੀਆਂ ਸਾਰੇ ਘਰ ਦੀਆਂ ਤੇ ਹਨੇਰਾ ਬਹੁਤ ਹੋ ਗਿਆ ਸੀ ਤੇ ਲਾਈਟਾਂ ਲੂਟਾਂ ਆਪਾਂ ਜਗਾ ਲਈਆਂ ਸਾਰੀਆਂ। ਤੇ ਹੁਣ ਆਪਾਂ ਆ ਇੱਕ ਸੈਪਰੇਟ ਕਿਚਨ ਆ ਇਹਨਾਂ ਦੇ। ਇਹ ਇਹਨਾਂ ਨੇ ਇੱਕ ਵੱਖਰਾ ਕਿਚਨ ਬਣਾਇਆ ਹੋਇਆ ਵਾ ਪੁੱਠਾ ਸਿੱਧਾ ਕੰਮ ਕਰਨ ਲਈ, ਕਿਉਂਕਿ ਇਹ ਸਾਰਾ ਪਰਿਵਾਰ ਵੈਜ ਆ, ਇਹ ਨਾਨ ਵੈਜ ਚੀਜ਼ਾਂ ਨਹੀਂ ਛਕਦਾ। ਇਹ ਸਿਰਫ ਜਦੋਂ ਅਸੀਂ ਆਉਂਦੇ ਉਦੋਂ ਹੀ ਬਣਦਾ ਇੱਥੇ, ਤੇ ਜਾਂ ਸਾਡਾ ਪ੍ਰਾਹੁਣਾ ਖਾਂਦਾ ਵਾ, ਉਹ ਮਾੜਾ ਮੋਟਾ ਛਕਦਾ, ਉਹ ਆਪਣੇ ਕੋਲ ਆ ਜਾਂਦਾ ਤਾਂ ਆਪਾਂ ਧਰ ਲਈਦਾ, ਜਾਂ ਇਹਨਾਂ ਕੋਲ ਆਪਾਂ ਆ ਜਾਈਏ, ਖਾਂਦੇ ਨਹੀਂ ਹੈਗੇ। ਇਹ ਸਾਰਾ ਪਰਿਵਾਰ ਵੈਜ ਆ, ਇਹ ਨਾਨ ਵੈਜ ਨੇਗੇ, ਤਾਂ ਕਰਕੇ ਇਹਨਾਂ ਨੇ ਇੱਕ ਸੈਪਰੇਟ ਰਸੋਈ ਰੱਖੀ ਹੋਈ ਆ। ਸਾਰੀ ਸਮੱਗਰੀ ਆਪਣੇ ਕੋਲ ਉਪਲਬਧ ਆ, ਇਸ ਟਾਈਮ ਅਵੇਲੇਬਲ ਆ। ਪਿਆਜ਼, ਟਮਾਟਰ, ਲਸਣ, ਅਦਰਕ ਤੇ ਹਰੀ ਮਿਰਚ। ਤੇ ਆਪਾਂ ਹੁਣ ਇਹਨਾਂ ਦਾ ਘਮਾਚੂ ਕਰਾਂਗੇ ਮਸ਼ੀਨ 'ਚ ਤੇ ਫਿਰ ਬਣਾਵਾਂਗੇ। ਪਤੀਲਾ ਆਪਾਂ ਚਾੜਤਾ ਵਾ ਜੀ, ਹੁਣ ਆਪਾਂ ਪਾਈਏ ਸਰੋਂ ਦਾ ਤੇਲ, ਸਰਸੋਂ ਦਾ ਤੇਲ, ਠੀਕ ਹੈ ਜੀ। ਨਿਆਣੇ ਆਪਾਂ ਕੰਮ ਤੇ ਲਾਏ ਹੋਏ ਆ ਜੀ। ਪਿਆਜ਼ਾਂ ਦਾ ਪੇਸਟ ਬਣ ਰਿਹਾ ਵਾ, ਠੀਕ ਆ। ਇੱਧਰ ਆਪਣਾ ਤੇਲ ਗਰਮ ਹੋ ਗਿਆ, ਤੇਲ ਆਪਾਂ ਪਾਤਾ ਜੀ। ਤੇਲ ਗਰਮ ਹੁੰਦਾ ਜਦੋਂ, ਤੇ ਇਹਦੇ ਵਿੱਚ ਆਪਾਂ ਲੋੜੀਂਦਾ ਜਿਹੜੀ ਸਮੱਗਰੀ ਆ ਪਾ ਕੇ ਤੇ ਆਪਾਂ ਤਿਆਰ ਕਰ ਲੈਣਾ ਸਾਰਾ ਸਮਾਨ। ਲਓ ਜੀ, ਜੀਰਾ ਪਾਤਾ, ਹੁਣ ਆਪਾਂ ਪਾਵਾਂਗੇ ਪਿਆਜ਼ਾਂ ਦਾ ਪੇਸਟ। ਬਾਹਰ ਤਾਂ ਕੋਈ ਬੰਬ ਡਿੱਗਾ ਨਹੀਂ, ਗਵਰਨਮੈਂਟ ਕਹਿੰਦੀ ਸੀ ਬੰਬ ਡਿੱਗਣੇ ਆ ਇੱਧਰ। ਕੁੜੀ ਸਾਡੀ ਪਿਆਜ਼ਾਂ ਦੇ ਖੜਕੇ ਤੋਂ ਡਰ ਗਈ। ਤੇ ਹੁਣ ਆਪਾਂ ਪਿਆਜ਼ ਪਾਤੇ ਆ ਜੀ, ਪਿਆਜ਼ ਭੁੰਨਾਂਗੇ। ਪਿਆਜ਼ ਆਪਣਾ ਭੁੱਜ ਰਿਹਾ ਵਾ ਤੇ ਇੱਧਰ ਆਪਣੇ ਟਮਾਟਰਾਂ ਦੀ ਪੇਸਟ ਬਣਦੀ ਪਈ ਆ, ਠੀਕ ਆ। ਤੇ ਨਿਆਣੇ ਵਿਚਾਰੇ ਵਿੱਚ ਆ ਤੇ ਇਹਨਾਂ ਨੂੰ ਕੰਮ ਕਿਹੜੇ ਲਾਇਆ ਆਪਾਂ। ਤੇ ਆਪਾਂ ਹੁਣ ਮਿਰਚਾਂ ਕੱਟ ਲੈਂਦੇ ਆ ਥੋੜ੍ਹੀਆਂ ਜਿਹੀਆਂ ਵਿੱਚ ਪਾਉਣ ਲਈ, ਠੀਕ ਆ ਜੀ। ਪਿਆਜ਼ ਆਪਣਾ ਭੁੱਜ ਰਿਹਾ ਵਧੀਆ ਤਰੀਕੇ ਨਾਲ। ਲਓ ਜੀ, ਪਿਆਜ਼ ਆਪਣਾ ਤਕਰੀਬਨ ਤਕਰੀਬਨ ਭੁੱਜ ਗਿਆ ਵਾ। ਭੁੱਜੇ ਹੋਏ ਤੜਕੇ ਦੀ ਇਹ ਪਛਾਣ ਹੁੰਦੀ ਹੈ ਵੀ ਤੇਲ ਛੱਡ ਦਿੰਦਾ ਹੁੰਦਾ। ਤੇਲ ਦੇਖੋ ਬੁਲਬੁਲੇ ਜਿਹੇ ਕੱਢਣ ਡਿਆ ਵਾ, ਇਹਦਾ ਮਤਲਬ ਇਹ ਹੁਣ ਪ੍ਰੋਪਰ ਤਰੀਕੇ ਨਾਲ ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਹਲਦੀ ਤੇ ਲੂਣ ਪਾ ਕੇ ਤੇ ਜਿਹੜੀ ਪੇਸਟ ਆ ਟਮਾਟਰ ਦੀ, ਉਹ ਇਹਦੇ ਵਿੱਚ ਪਾ ਦੇਣੀ ਆ। ਪਾਉਣੇ ਇਹਦੇ ਵਿੱਚ ਹਲਦੀ, ਹਲਦੀ ਪਾਉਣੀ ਆ ਜੀ। ਹਲਦੀ ਇਹਦੇ ਵਿੱਚ ਪਾਵਾਂਗੇ ਆਪਾਂ 4 ਚਮਚੇ। 2 ਕਿਲੋ ਚਿਕਨ ਆ, 4 ਚਮਚੇ ਪਾ ਦਿੰਦੇ ਆ ਆਪਾਂ। ਬਾਕੀ ਤੁਸੀਂ ਵੱਧ ਘੱਟ ਵੀ ਪਾਉਣੀ ਪਾ ਸਕਦੇ ਆ। 4 ਚਮਚੇ ਟੀਸੀ ਕੱਢ ਕੇ ਆਪਾਂ ਪਾਤੇ ਆ ਜੀ ਇਹਦੇ ਵਿੱਚ ਹਲਦੀ ਦੇ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਲੂਣ। ਲੂਣ ਆਪਾਂ ਥੋੜ੍ਹਾ ਹੀ ਪਾਉਣਾ, ਲੂਣ ਆਪਾਂ ਚਿਕਨ ਦੇ ਨਾਲ ਪਾਵਾਂਗੇ। 1 ਚਮਚਾ ਆਪਾਂ ਵਿੱਚ ਪਿਆਜ਼ਾਂ ਦੇ ਪਾਤਾ। ਲੂਣ ਤੇ ਹਲਦੀ ਪਾ ਕੇ ਆਪਾਂ ਪਿਆਜ਼ਾਂ ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ ਜੀ। ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ। ਟਮਾਟਰ ਦਾ ਪੇਸਟ ਕੀਤਾ ਹੋਇਆ ਆਪਾਂ, ਉਹ ਪਾ ਦੇਣਾ ਆਪਾਂ। ਹੁਣ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਟਮਾਟਰ ਦਾ ਪੇਸਟ ਪਾਉਣ ਤੋਂ ਬਾਅਦ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਤੇ ਇਹਦੇ ਵਿੱਚ ਲਸਣ ਮੈਂ ਥੋੜ੍ਹਾ ਜਿਹਾ ਕੱਟ ਕੇ ਹੀ ਪਾਤਾ ਪੇਸਟ ਬਣਾਉਣ ਦੀ ਬਜਾਏ, ਠੀਕ ਹੈ ਜੀ। ਆਹ ਵਿੱਚ ਲਸਣ ਦੇ ਟੁਕੜੇ ਤੁਸੀਂ ਦੇਖ ਸਕਦੇ ਆ, ਆਹ ਕੱਟ ਕੇ ਮੈਂ ਲਸਣ ਇੱਦਾਂ ਬਰੀਕ ਬਰੀਕ ਪਾਤਾ ਸੀਗਾ, ਠੀਕ ਆ। ਤੇ ਤੜਕਾ ਆਪਣਾ ਬਹੁਤ ਆਲੀਸ਼ਾਨ ਭੁੱਜ ਕੇ ਤਿਆਰ ਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਚਿਕਨ। ਚਿਕਨ ਇਹਦੇ ਵਿੱਚ ਆਪਾਂ ਪਾਤਾ ਵਾ। ਚਿਕਨ ਪਾਉਣ ਤੋਂ ਬਾਅਦ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰਕੇ ਭੁੰਨਾਂਗੇ 10 ਮਿੰਟ।
ਹਾਂ, ਚੱਲ ਮੈਂ ਲਾਉਣਾ ਉਹ ਦੇ ਦੇ।
ਉਧਰ ਲੱਗਣਾ ਹੈ, ਉਧਰ ਹੈ।
ਲਓ ਜੀ, ਚਿਕਨ ਆਪਾਂ ਮਿਕਸ ਕਰ ਲਿਆ ਤੜਕੇ ਦੇ ਨਾਲ। ਹੁਣ ਇਹਨੂੰ 10 ਮਿੰਟ ਭੁੰਨਾਂਗੇ ਢੱਕ ਕੇ ਤੇ ਉਸ ਤੋਂ ਬਾਅਦ ਬਾਕੀ ਦਾ ਸਮਾਨ ਸਮੂਨ ਪਾ ਕੇ ਹੁਣ ਇਹਦੇ ਵਿੱਚ ਲੂਣ ਬਾਅਦ ਚੋਂ ਪਾਵਾਂਗੇ ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ।
ਆਹੋ, ਬਾਅਦ ਚੋਂ ਅੰਮ੍ਰਿਤ ਨੂੰ ਅਸੀਂ ਕੱਲੀਆਂ ਕਰਾਂਗੇ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਮਿਰਚ। ਇਹ ਦੇਗੀ ਮਿਰਚ ਨਹੀਂ ਸੀ, ਨਾ ਕਸ਼ਮੀਰੀ ਮਿਰਚ ਸੀ। ਜਿਹੜੀ ਕਸ਼ਮੀਰੀ ਤੇ ਦੇਗੀ ਹੁੰਦੀ ਆ ਉਹ ਸਪਾਈਸੀ ਨਹੀਂ ਹੁੰਦੀ ਇੰਨੀ, ਇਹ ਬਹੁਤ ਜ਼ਿਆਦਾ ਕੌੜੀ ਹੋਣੀ ਆ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਘੱਟ ਪਾਵਾਂਗੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਮਿਕਸ ਕਰ ਲਿਆ। ਲਾਲ ਮਿਰਚ ਪਾਉਣ ਤੋਂ ਬਾਅਦ ਆਪਾਂ ਉਹਨੂੰ ਮਿਕਸ ਕਰ ਲਿਆ ਜੀ। ਤੇ ਜਿਹੜਾ ਹੁਣ ਬਾਕੀ ਦਾ ਲੂਣ ਆ ਆਪਾਂ ਘੱਟ ਪਾਇਆ ਸੀ ਪਹਿਲਾਂ, ਹੁਣ ਆਪਾਂ ਇਹਦੇ ਵਿੱਚ ਲੂਣ ਐਡ ਕਰ ਦਿੰਦੇ ਆ। ਲੂਣ ਪਾ ਕੇ ਤਾਂ ਆਪਾਂ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਲੂਣ ਪਾ ਕੇ ਆਪਾਂ ਮਿਕਸ ਕਰ ਲਿਆ ਜੀ। ਹੁਣ ਇਸ ਤੋਂ ਬਾਅਦ ਆਪਾਂ ਪਾਵਾਂਗੇ ਅਦਰਕ ਲਸਣ ਦਾ ਪੇਸਟ। ਉੱਦਾਂ ਆਪਾਂ ਅਦਰਕ ਵਿੱਚ ਲਸਣ ਇਹਦੇ ਵਿੱਚ ਕੱਟ ਕੇ ਪਾਤਾ, ਠੀਕ ਹੈ ਜੀ। ਤੇ ਅਦਰਕ ਲਸਣ ਦਾ ਪੇਸਟ ਆਪਾਂ ਹੁਣ ਇਹਦੇ ਵਿੱਚ ਐਡ ਕਰ ਦਿਆਂਗੇ। ਲਓ ਜੀ, ਪੇਸਟ ਆਪਾਂ ਪਾ ਲਈ ਇਹਦੇ ਵਿੱਚ। ਇਹ ਵੀ ਹੁਣ ਆਪਾਂ ਮਿਕਸ ਕਰ ਦਿਆਂਗੇ ਚੰਗੀ ਤਰ੍ਹਾਂ।
ਤੇ ਇਹਨੂੰ ਆਪਾਂ ਰੰਗ ਦੇਖੋ ਜੀ ਕਿੰਨਾ ਵਧੀਆ ਆਇਆ ਵਾ। ਤੇ ਇਹਨੂੰ ਆਪਾਂ ਢੱਕ ਕੇ 10 ਮਿੰਟ ਲਈ, ਢੱਕ ਕੇ 10 ਮਿੰਟ ਲਈ ਹੁਣ ਆਪਾਂ ਇਹਨੂੰ ਭੁੰਨਾਂਗੇ।
15-20 ਮਿੰਟ। ਤੁਹਾਡੇ
ਤੇ ਫਿਰ ਠੀਕ ਆ, ਫਿਰ ਆਪਾਂ ਪਾਣੀ ਆਪਾਂ ਰੱਖ ਦਿੱਤਾ ਇੱਕ ਸਾਈਡ ਤੇ ਗਰਮ ਹੋਣ ਲਈ ਆ। ਗਰਮ ਕਰਕੇ ਹੀ ਪਾਣੀ ਇਹਦੇ ਵਿੱਚ ਪਾਉਣਾ, ਠੰਡਾ ਨਹੀਂ ਪਾਉਣਾ। ਫਿਰ ਬਸ ਬਣ ਕੇ ਰੈਡੀ। ਚਿਕਨ ਆਪਾਂ ਢੱਕ ਦਿੱਤਾ ਪੱਕਣ ਵਾਸਤੇ 10 ਮਿੰਟ, ਤੇ ਪਾਣੀ ਵੀ ਉਧਰ ਗਰਮ ਹੋਈ ਜਾਣ ਡਿਆ ਤੇ ਇੱਧਰ ਆਪਾਂ ਪੱਖਾ ਲਾ ਲਿਆ ਜੀ। ਗਰਮੀ ਬਹੁਤ ਜ਼ਿਆਦੀ ਸੀ, ਛੱਤ ਵਾਲਾ ਪੱਖਾ ਖਰਾਬ ਸੀਗਾ ਤੇ ਪੱਖਾ ਲਾ ਕੇ ਹੁਣ ਆਪਾਂ ਥੋੜ੍ਹੀ ਜਿਹੀ ਰੈਸਟ ਕਰਦੇ ਹਾਂ। 10 ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚਿਕਨ ਮਸਾਲਾ, ਮੀਟ ਮਸਾਲਾ ਇਹਦੇ ਵਿੱਚ ਪਾ ਦਿਆਂਗੇ, ਠੀਕ ਆ। ਤੇ ਇਹ 2 ਕਿਲੋ ਚਿਕਨ ਆ ਤਾਂ ਆਪਾਂ 2 ਡੱਬੀਆਂ ਪਾ ਦਾਂਗੇ ਇਹਦੇ ਵਿੱਚ। ਲਓ ਜੀ, ਚਿਕਨ ਬਣ ਕੇ ਤਿਆਰ ਆ ਤੇ ਉੱਪਰ ਆਪਾਂ ਅਦਰਕ ਕੱਟ ਕੇ ਰੱਖਿਆ ਸੀਗਾ ਬਾਅਦ ਚੋਂ ਪਾਉਣ ਵਾਸਤੇ। ਅਦਰਕ ਦੀ ਤਾਂ ਸੁੱਕ ਸੁੱਕ ਕੇ ਸੁੰਡ ਬਣ ਗਈ ਆ। ਲੂਣ ਮਿਰਚ ਆਪਾਂ ਟੇਸਟ ਕਰ ਲਿਆ ਸੀਗਾ, ਠੀਕ ਆ ਜੀ। ਚਿਕਨ ਬਹੁਤ ਵਧੀਆ ਬਣ ਕੇ ਰੈਡੀ ਆ, ਗਰੇਵੀ ਵੀ ਬਹੁਤ ਵਧੀਆ ਬਣੀ ਆ। ਚਿਕਨ ਆਪਣਾ ਰੈਡੀ ਆ ਜੀ ਪੂਰਾ ਬਣ ਕੇ, ਠੀਕ ਆ। ਇਹਨੂੰ ਥੋੜ੍ਹਾ ਜਿਹਾ ਨੰਗਾ ਕਰਕੇ ਪਕਾ ਲੈਂਦੇ ਆ ਜਾਂ ਥੋੜ੍ਹੀ ਤਰੀ ਸੰਘਣੀ ਹੋ ਜੂਗੀ। ਅਦਰਕ ਆਪਾਂ ਰੱਖਿਆ ਸੀਗਾ, ਅਦਰਕ ਦੀ ਤਾਂ ਸੁੱਕ ਸੁੱਕ ਕੇ ਸੁੰਡ ਬਣ ਗਈ ਆ। ਬਸ ਬਹੁਤ ਆ। ਮਿਰਚ ਨਹੀਂ ਆਪਾਂ ਜ਼ਿਆਦਾ ਪਾਉਣੀ ਕਿਉਂਕਿ ਮਿਰਚ ਪਹਿਲਾਂ ਹੀ ਬਹੁਤ ਹੋ ਗਈ ਆ, ਠੀਕ ਆ। ਧਨੀਆ ਆਪਣੇ ਕੋਲੋਂ ਨਹੀਂ ਲਿਆ ਹੋਇਆ ਬਾਹਰੋਂ ਤੋੜ ਕੇ। ਬੱਕਰੇ ਤੋਂ ਜ਼ਿਆਦਾ ਟਾਈਮ ਲੱਗ ਗਿਆ ਬਣਾਉਣ ਨੂੰ। ਪਹਿਲਾਂ 1 ਘੰਟਾ ਲਾਈਟ ਗਈ ਰਹੀ, ਉਹ ਡਰਾਮਾ ਜਿਹਾ ਹੋਇਆ ਤੇ ਬਾਅਦ ਚੋਂ ਬਣਾਉਣ 'ਚ ਲੇਟ ਹੋ ਗਏ। ਇੱਦੂ ਘੱਟ ਸਮੇਂ 'ਚ ਸਗੋਂ ਬੱਕਰਾ ਬਣ ਜਾਂਦਾ ਤੇ ਪਰ ਇੱਦਾਂ ਵੀ ਬਣਿਆ ਬਹੁਤ ਵਧੀਆ ਵਾ। ਤੇ ਹੁਣ ਆਪਾਂ ਚੈੱਕ ਕਰ ਲਿਆ ਸੀ, ਲੂਣ ਮਿਰਚ ਬਹੁਤ ਵਧੀਆ ਵਾ। ਬਾਕੀ ਹੁਣ ਤੁਹਾਨੂੰ ਭਾਂਡਿਆਂ 'ਚ ਕੱਢ ਕੇ ਫਾਈਨਲ ਲੁੱਕ ਦਿਖਾਉਂਦੇ ਆ ਜੀ। ਲਓ ਜੀ, ਬਣ ਗਿਆ ਜੀ, ਬਣ ਕੇ ਤਿਆਰ ਆ ਪੂਰਾ। ਤੁਸੀਂ ਦੇਖ ਸਕਦੇ ਆ ਕਿੱਦਾਂ ਉੱਪਰ ਤੇਲ ਇਹਨੇ ਛੱਡਿਆ ਹੋਇਆ। ਬਾਕੀ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੇ ਕੱਢ ਕੇ। ਤੁਹਾਡੇ ਸਾਹਮਣੇ ਹੀ ਆ ਜੀ, ਬਹੁਤ ਪ੍ਰੋਪਰ ਤੇ ਬਹੁਤ ਜ਼ਿਆਦਾ ਵਧੀਆ ਬਣਿਆ। ਲੂਣ ਮਿਰਚ ਸਭ ਬਹੁਤ ਵਧੀਆ ਪ੍ਰੋਪਰ ਆ ਜੀ ਸਾਰਾ ਕੁਝ।
ਉਧਰ ਹੀ ਪਿਆ ਪਤੀਲਾ ਕਰ ਪਿਆ।
ਲਓ ਜੀ, ਬਹੁਤ ਵਧੀਆ ਬਣਿਆ, ਤੁਸੀਂ ਦੇਖ ਸਕਦੇ ਆ, ਠੀਕ ਹੈ ਜੀ। ਬਾਕੀ ਹੁਣ ਚਲੋ ਆਪਾਂ ਟੇਸਟ ਕਰਦੇ ਹਾਂ ਇਹਨੂੰ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।